ਸਾਡੀ ਸਰਕਾਰ ਨੇ ਸਰ ਲੁਧਿਆਣਾ ਵਿਖੇ ਅੰਤਰਰਾਸ਼ਟਰੀ ਸਿਵਲ ਏਅਰ ਟਰਮੀਨਲ ਜਿਹੜਾ ਹਲਵਾਰੇ ਦਾ 135 ਕਰੋੜ ਰੁਪਏ ਲਾ ਕੇ ਜਿਹੜਾ ਉਹਨੂੰ ਜਿਹੜਾ ਬਣਾਇਆ ਜਾ ਰਿਹਾ, ਔਰ ਇੱਥੋਂ ਤੱਕ ਕਿ ਜਿਹੜੀਆਂ ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਜਿਹੜੇ ਟੋਭਿਆਂ ਦਾ ਕੰਮ ਹੈ, ਸਾਡੇ ਬਾਰਡਰ ਦੇ ਏਰੀਏ ਦੇ ਵਿੱਚ ਸਰ ਮੈਂ ਦੱਸਣਾ ਚਾਹੁੰਦਾ ਕਿ ਬਾਰਡਰ ਦੇ ਏਰੀਏ ਵਿੱਚ ਪਿਛਲੇ 20-25 ਸਾਲ ਤੋਂ ਵਿਕਾਸ ਦੀ ਇੱਕ ਇੱਟ ਨਹੀਂ ਸੀ ਲੱਗੀ। ਅੱਜ ਬਾਰਡਰ ਦੇ ਅੰਦਰ, ਬਾਰਡਰ ਦੇ ਏਰੀਏ ਦੇ ਵਿੱਚ ਜਿੰਨਾ ਵਿਕਾਸ ਹੈ, ਜਿੰਨੇ ਟੋਭਿਆਂ ਦੇ ਕੰਮ ਹੋ ਰਹੇ, ਪੰਚਾਇਤ ਘਰ ਬਣ ਰਹੇ, ਕੱਲ੍ਹ ਵੀ ਸਾਡੇ ਨਾਲੇ ਦੇ ਵਿੱਚ ਜਿਹੜੇ ਦੋ ਤਿੰਨ ਸਾਨੂੰ ਜਿਹੜਾ ਉਹ ਮਹੱਲਾ ਕਲੀਨਿਕ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਡਾਕਟਰ ਬਲਬੀਰ ਸਿੰਘ ਜੀ ਨੇ ਦਿੱਤੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਸਾਡੀ ਸਰਕਾਰ ਹਰ ਪੱਖ ਦੇ ਵਿੱਚ ਪਿਛਲੇ 2 ਸਾਲ ਤੋਂ ਲਗਾਤਾਰ ਜਿਹੜਾ ਆਪਣਾ ਕੰਮ ਕਰ ਰਹੀ ਹੈ, ਆਪਣਾ ਕੰਮ ਜਿਹੜਾ ਲਗਾਤਾਰ ਜਾਰੀ ਰੱਖਿਆ। ਇਸ ਕਰ ਸਰ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸਰਬਪੱਖੀ ਵਿਕਾਸ ਕਰ ਰਹੀ ਆ।
ਮੈਂ ਇਹਨਾਂ ਤੋਂ ਬਾਅਦ ਵਾਰੀ ਦਿੰਦਾ।
ਜਿਹੜਾ ਪੰਜਾਬ ਸਰਕਾਰ ਦੀ ਮੈਂ ਕਹਿ ਰਿਹਾ ਸੀਗਾ, ਜਿਹੜੀਆਂ ਪਾਲਿਸੀਜ਼ 2 ਸਾਲ ਅਸੀਂ ਜਿਹੜਾ ਕੰਮ ਕੀਤਾ, ਜਿਹੜਾ ਕੰਮ ਲੋਕਾਂ ਲਈ ਕੀਤਾ, ਜਿਹੜਾ ਕੰਮ ਸਕੂਲਾਂ ਲਈ, ਹਸਪਤਾਲਾਂ ਲਈ, ਰੋਡਸ ਵਾਸਤੇ ਜਿਹੜਾ ਕੰਮ ਕੀਤਾ, ਖਾਸ ਤੌਰ ਤੇ ਜਿਹੜਾ ਹੁਣੇ ਪੰਜਾਬ ਦੇ ਅੰਦਰ ਜਿਹੜਾ ਪੁਲਿਸ ਫੋਰਸ ਨੂੰ ਜਿਹੜੀਆਂ ਗੱਡੀਆਂ ਨਵੀਂ ਕਿਸਮ ਦੀਆਂ, ਟ੍ਰੈਫਿਕ ਸਿਸਟਮ ਜਿਹੜਾ ਬਹੁਤ ਪਿੱਛੇ ਕਬਾੜ ਪਿਆ ਸੀਗਾ, ਪੰਜਾਬ ਦੀ ਪੁਲਿਸ ਨੂੰ ਜਿੱਦਾਂ ਮਜ਼ਬੂਤ ਕੀਤਾ, ਜਿਸ ਢੰਗ ਦੇ ਨਾਲ ਹੁਣ ਨਵੀਆਂ ਨਵੀਆਂ ਗੱਡੀਆਂ, ਨਵਾਂ ਨਵਾਂ ਸਿਸਟਮ ਆ ਰਿਹਾ, ਪੰਜਾਬ ਦੇ ਲੋਕਾਂ ਦੀ ਸਿਹਤ, ਪੰਜਾਬ ਦੇ ਲੋਕਾਂ ਦੀ ਐਜੂਕੇਸ਼ਨ, ਚੰਗੇ ਸਕੂਲ, ਚੰਗੇ ਹਸਪਤਾਲ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਜਿਸ ਆਸ ਦੇ ਨਾਲ ਵੋਟਾਂ ਪਾਈਆਂ ਸੀਗੀਆਂ, ਉਹ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਕਰ ਰਹੀ ਹੈ। ਸਾਡੀ ਸਰਕਾਰ ਨੇ ਸਰ ਲੁਧਿਆਣਾ ਵਿਖੇ ਅੰਤਰਰਾਸ਼ਟਰੀ ਸਿਵਲ ਏਅਰ ਟਰਮੀਨਲ ਜਿਹੜਾ ਹਲਵਾਰੇ ਦਾ 135 ਕਰੋੜ ਰੁਪਏ ਲਾ ਕੇ ਜਿਹੜਾ ਉਹਨੂੰ ਜਿਹੜਾ ਬਣਾਇਆ ਜਾ ਰਿਹਾ, ਔਰ ਇੱਥੋਂ ਤੱਕ ਕਿ ਜਿਹੜੀਆਂ ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਜਿਹੜੇ ਟੋਭਿਆਂ ਦਾ ਕੰਮ ਹੈ, ਸਾਡੇ ਬਾਰਡਰ ਦੇ ਏਰੀਏ ਦੇ ਵਿੱਚ ਸਰ ਮੈਂ ਦੱਸਣਾ ਚਾਹੁੰਦਾ ਕਿ ਬਾਰਡਰ ਦੇ ਏਰੀਏ ਵਿੱਚ ਪਿਛਲੇ 20-25 ਸਾਲ ਤੋਂ ਵਿਕਾਸ ਦੀ ਇੱਕ ਇੱਟ ਨਹੀਂ ਸੀ ਲੱਗੀ। ਅੱਜ ਬਾਰਡਰ ਦੇ ਅੰਦਰ, ਬਾਰਡਰ ਦੇ ਏਰੀਏ ਦੇ ਵਿੱਚ ਜਿੰਨਾ ਵਿਕਾਸ ਹੈ, ਜਿੰਨੇ ਟੋਭਿਆਂ ਦੇ ਕੰਮ ਹੋ ਰਹੇ, ਪੰਚਾਇਤ ਘਰ ਬਣ ਰਹੇ, ਕੱਲ੍ਹ ਵੀ ਸਾਡੇ ਨਾਲੇ ਦੇ ਵਿੱਚ ਜਿਹੜੇ ਦੋ ਤਿੰਨ ਸਾਨੂੰ ਜਿਹੜਾ ਉਹ ਮਹੱਲਾ ਕਲੀਨਿਕ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਡਾਕਟਰ ਬਲਬੀਰ ਸਿੰਘ ਜੀ ਨੇ ਦਿੱਤੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਸਾਡੀ ਸਰਕਾਰ ਹਰ ਪੱਖ ਦੇ ਵਿੱਚ ਪਿਛਲੇ 2 ਸਾਲ ਤੋਂ ਲਗਾਤਾਰ ਜਿਹੜਾ ਆਪਣਾ ਕੰਮ ਕਰ ਰਹੀ ਹੈ, ਆਪਣਾ ਕੰਮ ਜਿਹੜਾ ਲਗਾਤਾਰ ਜਾਰੀ ਰੱਖਿਆ। ਇਸ ਕਰ ਸਰ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸਰਬਪੱਖੀ ਵਿਕਾਸ ਕਰ ਰਹੀ ਆ।
ਇਹਨਾਂ ਤੋਂ ਬਾਅਦ ਵਾਰੀ ਦਿੰਦਾ।
ਜਿਹੜਾ ਪੰਜਾਬ ਸਰਕਾਰ ਦੀ ਮੈਂ ਕਹਿ ਰਿਹਾ ਸੀਗਾ, ਜਿਹੜੀਆਂ ਪਾਲਿਸੀਜ਼, 2 ਸਾਲ ਅਸੀਂ ਜਿਹੜਾ ਕੰਮ ਕੀਤਾ, ਜਿਹੜਾ ਕੰਮ ਲੋਕਾਂ ਲਈ ਕੀਤਾ, ਜਿਹੜਾ ਕੰਮ ਸਕੂਲਾਂ ਲਈ, ਹਸਪਤਾਲਾਂ ਲਈ, ਰੋਡਸ ਵਾਸਤੇ ਜਿਹੜਾ ਕੰਮ ਕੀਤਾ, ਖਾਸ ਤੌਰ ਤੇ ਜਿਹੜਾ ਹੁਣੇ ਪੰਜਾਬ ਦੇ ਅੰਦਰ ਜਿਹੜਾ ਪੁਲਿਸ ਫੋਰਸ ਨੂੰ ਜਿਹੜੀਆਂ ਗੱਡੀਆਂ ਨਵੀਂ ਕਿਸਮ ਦੀਆਂ, ਟ੍ਰੈਫਿਕ ਸਿਸਟਮ ਜਿਹੜਾ ਬਹੁਤ ਪਿੱਛੇ ਕਬਾੜ ਪਿਆ ਸੀਗਾ, ਪੰਜਾਬ ਦੀ ਪੁਲਿਸ ਨੂੰ ਜਿੱਦਾਂ ਮਜ਼ਬੂਤ ਕੀਤਾ, ਜਿਸ ਢੰਗ ਦੇ ਨਾਲ ਹੁਣ ਨਵੀਆਂ ਨਵੀਆਂ ਗੱਡੀਆਂ, ਨਵਾਂ ਨਵਾਂ ਸਿਸਟਮ ਆ ਰਿਹਾ, ਪੰਜਾਬ ਦੇ ਲੋਕਾਂ ਦੀ ਸਿਹਤ, ਪੰਜਾਬ ਦੇ ਲੋਕਾਂ ਦੀ ਐਜੂਕੇਸ਼ਨ, ਚੰਗੇ ਸਕੂਲ, ਚੰਗੇ ਹਸਪਤਾਲ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਜਿਸ ਆਸ ਦੇ ਨਾਲ ਵੋਟਾਂ ਪਾਈਆਂ ਸੀਗੀਆਂ, ਉਹ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਕਰ ਰਹੀ ਹੈ।